ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ। ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ।
ਉਹ ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ। ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ।
ਗੱਜ ਕੇ ਪੜਿਓ ਮੇਰੀਆਂ ਭੈਣਾਂ ਤੇ ਵੀਰ। ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ। ਧੰਨ ਕਬੀਰ ਕਬੀਰ ਹੋ ਗਈ ਜਹਾਨਾਂ ਦੇ।
ਅੰਦਰ ਦੋ ਉਹ ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ। ਧੰਨ ਕਬੀਰ ਕਬੀਰ ਹੋ ਗਈ ਅੰਦਰ ਦੋ ਜਹਾਨਾਂ ਦੇ।
ਦੋ ਜਹਾਨਾਂ ਦੇ ਅੰਦਰ, ਦੋ ਜਹਾਨਾਂ ਦੇ ਅੰਦਰ,
ਦੋ ਜਹਾਨਾਂ ਦੇ ਅੰਦਰ,
ਦੋ ਜਹਾਨਾਂ ਦੇ।
ਓਏ ਅੰਦਰ ਦੋ ਜਹਾਨਾਂ ਦੇ ਅੰਦਰ, ਦੋ ਜਹਾਨਾਂ ਦੇ ਅੰਦਰ, ਦੋ ਜਹਾਨਾਂ ਦੇ ਅੰਦਰ, ਦੋ ਜਹਾਨਾਂ ਦੇ।
ਮਨ ਜੋੜੋ ਭਾਈ, ਸਾਰੇ ਗੱਜ ਕੇ ਪੜੋ। ਸੰਗਤਾਂ ਵੱਲੋਂ, ਪ੍ਰੀਤਵਾਨਾਂ ਵੱਲੋਂ ਸ਼ਬਦ ਇਸਕਾਰ ਹੋ ਰਹੇ ਨੇ। ਸਤਿਗੁਰ ਕਬੀਰ ਸਾਹਿਬ ਸਭਨਾਂ ਤੇ ਦਇਆ ਕਰਨ ਤੇ ਉਹ ਸਰਦਾਰੀਆਂ ਸਾਡੀ ਝੋਲੀ ਜਿਹੜੀਆਂ ਪਾਈਆਂ, ਜਿਹੜੇ ਉਹਨਾਂ ਦੇ ਬਾਣੀ ਦੇ ਸਿਧਾਂਤ ਨੇ, ਉਹ ਦਇਆ ਕਰਨ ਤੇ ਅਸੀਂ ਉਹਨਾਂ ਨੂੰ ਅਪਣਾ ਸਕੀਏ। ਤੇ ਇੱਥੋਂ ਆਣ ਕੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜਿਆਂ ਤੇ ਇਹ ਦਾਤ ਲੈ ਕੇ ਜਾਣੀ ਏ ਕਿ ਬਾਣੀ ਦੇ ਸਿਧਾਂਤਾਂ ਨਾਲ ਸਿੱਖੀਆਂ ਸਰਦਾਰੀਆਂ ਝੋਲੀਆਂ ਪਾਓ ਤੇ ਨਾਲੇ ਆਪਣੇ ਬੱਚਿਆਂ ਨੂੰ ਵਿੱਦਿਆ ਪੜ੍ਹਾਈਆਂ ਦੇ ਨਾਲ ਇੰਨਾ ਜੋੜੋ, ਇਸ ਮਕਾਮ ਤੇ ਪਹੁੰਚਾ ਦਿਓ ਕਿ ਜਿਨ੍ਹਾਂ ਨੂੰ ਅਭਿਮਾਨ ਹੈ ਨਾ, ਉਹ ਤੁਹਾਡੇ ਅੱਗੇ ਆਣ ਕੇ ਸਿਰ ਝੁਕਾ ਦੇਣ ਤੇ ਕਹਿਣ, ਹੁਣ ਮੇਰੀ ਪੱਤ ਨਹੀਂ ਜੇ ਰਹਿੰਦੀ, ਕਰਾਇਓ ਆਪਣੇ ਪੁੱਤਰ ਕੋਲੋਂ ਫੋਨ ਜਰਾ ਕੁ।
ਵਾਹਿਗੁਰੂ ਵਾਹਿਗੁਰੂ।
ਉੱਥੇ ਲਿਆ ਕੇ ਖੜੇ ਕਰ ਦਿਓ, ਕਿਉਂਕਿ ਰੱਬ ਦਾ ਕੀ ਕੰਮ ਹੈ?
ਸਾਡੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸ਼੍ਰੀ ਮੋਹਿੰਦਰ ਭਗਤ ਜੀ ਪਹੁੰਚ ਚੁੱਕੇ ਹਨ। ਸੋ ਸਾਡੇ ਸਮਾਜ ਦੀ, ਸਾਡੇ ਪੰਜਾਬ ਦੀ ਸ਼ਾਨ ਸ਼੍ਰੀ ਮੋਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ।
ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਉਹਨਾਂ ਦਾ ਪਹੁੰਚਣ ਤੇ ਧੰਨਵਾਦ ਕਰਦੀ ਹੈ। ਕੈਬਨਿਟ ਮਿਨਿਸਟਰ ਸ਼੍ਰੀ ਮੋਹਿੰਦਰ ਭਗਤ ਜੀ। ਨਾਲ ਉਹਨਾਂ ਦੇ ਸਾਬਕਾ ਗਊਸ਼ਾਲਾ ਚੇਅਰਮੈਨ ਕੀਮਤੀ ਭਗਤ ਜੀ। ਬੋਲੀਏ ਸਤਿਗੁਰੂ ਕਬੀਰ ਸਾਹਿਬ ਕੀ। ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਕੈਬਨਿਟ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ ਦਾ ਪਹੁੰਚਣ ਤੇ ਧੰਨਵਾਦ ਕਰਦੀ ਹੈ ਜੀ। ਉਹਨਾਂ ਦੇ ਆਏ ਹੋਏ ਸਾਥੀਆਂ ਦਾ ਵੀ ਧੰਨਵਾਦ ਹੈ ਜੀ। ਉਹਨਾਂ ਦੇ ਨਾਲ ਸਾਬਕਾ ਗਊਸ਼ਾਲਾ ਚੇਅਰਮੈਨ ਸ਼੍ਰੀ ਕੀਮਤੀ ਭਗਤ ਜੀ, ਉਹਨਾਂ ਦਾ ਵੀ ਧੰਨਵਾਦ ਹੈ ਪਹੁੰਚਣ ਤੇ ਜੀ। ਪੰਡਾਲ ਦੇ ਵਿੱਚ ਸ਼੍ਰੀ ਜੀ ਕੇ ਭਗਤ ਜੀ, ਮੇਕ ਕਮਿਊਨਿਟੀ ਪ੍ਰੈਜ਼ੀਡੈਂਟ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਭਗਤ ਮਹਾਸਭਾ ਪ੍ਰੈਜ਼ੀਡੈਂਟ ਪ੍ਰੋਫੈਸਰ ਰਾਜਕੁਮਾਰ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ ਪਹੁੰਚਣ ਤੇ। ਸਤਿਗੁਰੂ ਕਬੀਰ ਸਾਹਿਬ ਪੰਥ ਸੇਵਾ ਸੁਸਾਇਟੀ ਸ਼੍ਰੀ ਮਹਿੰਦਰ ਭਗਤ ਜੀ ਦਾ ਪਹੁੰਚਣ ਤੇ ਧੰਨਵਾਦ ਕਰਦੀ ਹੈ ਜੀ।
ਧੰਨ ਕਬੀਰ ਜੈ ਕਬੀਰ, ਧੰਨ ਕਬੀਰ ਜੈ ਕਬੀਰ,
ਜੈ ਕਬੀਰ, ਧੰਨ ਕਬੀਰ ਜੈ ਕਬੀਰ, ਧੰਨ ਕਬੀਰ ਜੈ ਕਬੀਰ, ਧੰਨ ਕਬੀਰ, ਧੰਨ ਕਬੀਰ ਜੈ ਕਬੀਰ।
ਮੰਚ ਪੰਡਾਲ 'ਚ ਵਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੀ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ, welcome. ਬੜੇ ਮਾਣ ਦੀ ਗੱਲ ਹੈ ਕਿ ਅੱਜ ਸਾਡੇ ਵਿੱਚ ਸ਼੍ਰੀ ਮਹਿੰਦਰ ਭਗਤ, ਕੈਬਨਿਟ ਮੰਤਰੀ ਪੰਜਾਬ, ਸਾਡੇ ਵਿੱਚ ਪਹੁੰਚੇ ਨੇ। ਸਾਡੇ ਕਬੀਰ ਪੰਥ ਸਮਾਜ ਵਾਸਤੇ ਇਹ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਸਰਕਾਰ ਦੇ ਅੰਦਰ ਸਾਡੇ ਸਮਾਜ ਦੇ ਵਿੱਚੋਂ ਮੰਤਰੀ ਸਾਹਿਬ ਸਾਡੇ ਸਮਾਜ ਵਾਸਤੇ ਸਮੱਸਿਆਵਾਂ ਦਾ ਸਮਾਧਾਨ ਕਰਨ ਵਾਸਤੇ ਉਹ ਇਹ ਉਪਰਾਲੇ ਕਰਦੇ ਪਏ ਨੇ। ਮੰਤਰੀ ਸਾਹਿਬ ਕੁਝ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਨੇ ਸਾਡੇ ਕੋਲ, ਅਸੀਂ ਉਹ ਜ਼ਰੂਰ ਦੋ ਮਿੰਟ 'ਚ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ, ਕਿਉਂਕਿ ਸਮੇਂ ਦੀ ਬਹੁਤ ਘਾਟ ਆ, ਸਮਾਂ ਪਹਿਲੇ ਹੀ ਬਹੁਤ ਜ਼ਿਆਦਾ ਹੋ ਗਿਆ ਹੈ। ਅਸੀਂ ਬਹੁਤ ਵਿਸ਼ਾਲ ਸਮਾਗਮ ਕਰਾਉਣ ਵਾਸਤੇ ਇਹ ਉਪਰਾਲੇ ਕਰ ਰਹੇ ਹਾਂ। ਸਾਡੀਆਂ ਕੁਝ ਮੰਗਾਂ ਨੇ, ਡਿਸਟ੍ਰਿਕਟ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਬਹੁਤ ਸਾਰੀ ਤਾਦਾਦ ਦੇ ਵਿੱਚ ਅਣਗਿਣਤ ਸਾਡਾ ਸਮਾਜ ਹੈ। ਅਸੀਂ ਚਾਹੁੰਦੇ ਹਾਂ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੇ ਇਸ ਤੋਂ ਵੀ ਵਿਸ਼ਾਲ ਸਮਾਗਮ ਕਰਵਾਏ ਜਾਣ, ਨਿਰਵਾਣ ਦਿਵਸ ਮਨਾਏ ਜਾਣ, ਪ੍ਰਕਾਸ਼ ਉਤਸਵ ਮਨਾਏ ਜਾਣ, ਬਟ ਸਾਡੇ ਕੋਲ ਕੋਈ ਐਨੀ ਸੰਖਿਆ 'ਚ ਸਮਾਜ ਨੂੰ ਇਕੱਠੇ ਕਰਨ ਵਾਸਤੇ ਕੋਈ ਅਸਥਾਨ ਨਹੀਂ ਹੈ।
ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਰਨ ਵਾਸਤੇ, ਸਮਾਜ ਨੂੰ ਸੇਧ ਦੇਣ ਵਾਸਤੇ ਸਾਡੇ ਕੋਲ ਕੋਈ ਐਸਾ ਸਥਾਨ ਨਹੀਂ ਜਿੱਥੇ ਸਾਲ 'ਚ ਇੱਕ ਦੋ ਵਾਰੀ ਇਹੋ ਜਿਹੇ ਵਿਸ਼ਾਲ ਕਾਰਜਕ੍ਰਮ ਕਰਵਾਏ ਜਾਣ ਔਰ ਸਮਾਜ ਨੂੰ ਸੇਧ ਮਿਲੇ, ਆਪਣੇ ਗੁਰੂਆਂ ਦੀ ਪ੍ਰਤੀ ਜਾਣਕਾਰੀ ਮਿਲੇ। ਸੋ ਇਸ ਕਰਕੇ ਅਸੀਂ ਆਪਣੇ ਪਿੰਡਾਂ 'ਚ, ਮੁਹੱਲਿਆਂ 'ਚ, ਸ਼ਹਿਰਾਂ 'ਚ, ਮੰਦਰਾਂ ਦੇ ਵਿੱਚ ਥੋੜ੍ਹੇ ਥੋੜ੍ਹੀਆਂ ਸੰਖਿਆ ਦੇ ਵਿੱਚ ਪ੍ਰਕਾਸ਼ ਉਤਸਵ ਵੀ ਮਨਾ ਲੈਂਦੇ ਹਾਂ, ਨਿਰਵਾਣ ਦਿਵਸ ਵੀ ਮਨਾ ਲੈਂਦੇ ਹਾਂ, ਬਟ ਜਦ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਅਸੀਂ ਸੰਖਿਆ ਇਕੱਠੀ ਕਰਕੇ ਸਮਾਜ ਨੂੰ ਸੇਧ ਨਹੀਂ ਦਾਂਗੇ, ਥਾਂ ਥਾਂ ਤੇ ਵੰਡੀਆਂ ਜਿਹੜੀਆਂ ਸਾਡੀਆਂ ਸੰਗਤਾਂ ਇਕੱਠੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਸਾਡੇ ਵਾਸਤੇ ਕਬੀਰ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ, ਤੁਹਾਨੂੰ ਪੰਜਾਬ ਸਰਕਾਰ 'ਚ ਕੈਬਨਿਟ ਮਿਨਿਸਟਰ ਬਣਾਇਆ। ਇਹ ਸਾਡੀ ਪੰਥ ਜੋ ਸਾਡਾ ਸਮਾਜ ਹੈ, ਉਹਦੇ ਵਾਸਤੇ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਤੁਸੀਂ ਸਾਡੀਆਂ ਸਮੱਸਿਆ ਦਾ ਸਮਾਧਾਨ ਕਰ ਸਕਦੇ ਹੋ। ਮੰਤਰੀ ਸਾਹਿਬ, ਸਾਡੀ ਜੋ ਮੰਗ ਹੈ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਨਹੀਂ, ਇਹ ਜਿੰਨੀ ਪੰਡਾਲ 'ਚ ਸੰਗਤ ਬੈਠੀ ਹੈ, ਜਿੰਨਾ ਸਮੁੱਚਾ ਸਮਾਜ ਬੈਠਾ ਹੈ, ਸਾਡੇ ਸਾਰਿਆਂ ਦੀ ਇਹ ਪਰਜ਼ੋਰ ਅਪੀਲ ਹੈ ਆਪ ਜੀ ਦੇ ਅੱਗੇ ਕਿ ਅੰਮ੍ਰਿਤਸਰ ਪਠਾਨਕੋਟ ਹਾਈਵੇ ਨੈਸ਼ਨਲ ਤੇ ਸਤਿਗੁਰੂ ਕਬੀਰ ਭਵਨ ਦੇ ਵਾਸਤੇ ਸਾਨੂੰ ਸਰਕਾਰ ਕੋਲੋਂ ਇੱਕ ਵਿਸ਼ਾਲ ਜਗ੍ਹਾ ਦਾ ਪ੍ਰਬੰਧ ਕਰਵਾਇਆ ਜਾਏ। ਕੋਈ ਅੱਠ ਦਸ ਕਿੱਲੇ ਦੀ ਜਿਹੜੀ ਹੈ ਉਹ ਸਾਡੀ ਮੰਗ ਹੈ। ਇਹ ਸਾਡੀ ਤੁਹਾਡੇ ਚਰਨਾਂ 'ਚ ਸਾਰੇ ਸਮਾਜ ਵੱਲੋਂ ਅਪੀਲ ਹੈ ਕਿ ਸਾਨੂੰ ਅਸੀਂ ਸਟੇਟ ਲੈਵਲ ਤੇ ਨਹੀਂ, ਅਸੀਂ ਸਮਾਜ ਨੂੰ ਨੈਸ਼ਨਲ ਲੈਵਲ ਤੇ ਦੇਖਣਾ ਚਾਹੁੰਦੇ ਹਾਂ। ਸਾਡੇ ਵਿੱਚ ਬਹੁਤ ਸਾਰੀਆਂ ਸਾਡੀਆਂ ਮਹਾਨ ਹਸਤੀਆਂ ਵੀ ਨੇ ਔਰ ਤੁਸੀਂ ਸਾਡੇ ਸਮਾਜ ਦੇ ਬੜੇ ਵੱਡੇ ਮਾਣ ਹੋ, ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਹੋ। ਇਸ ਕਰਕੇ ਅਸੀਂ ਤੁਹਾਡੇ ਅੱਗੇ ਮੰਗ ਰੱਖੀ ਹੈ ਕਿ ਸਾਨੂੰ ਐਨੀ ਕੁ ਜ਼ਮੀਨ ਦਾ ਪ੍ਰਬੰਧ ਕਰਾਇਆ ਜਾਏ ਹਾਈਵੇ ਨੈਸ਼ਨਲ ਦੇ ਆਸ-ਪਾਸ ਕਿਤੇ ਵੀ ਇੱਕ ਦੋ ਕਿਲੋਮੀਟਰ ਦੇ ਵਿੱਚ, ਡਿਸਟ੍ਰਿਕਟ ਗੁਰਦਾਸਪੁਰ ਪਠਾਨਕੋਟ ਦੇ ਸੈਂਟਰ ਪੁਆਇੰਟ ਦੇ ਉੱਤੇ, ਔਰ ਜੇ ਐਂਡ ਕਾ ਹਿਮਾਚਲ ਪ੍ਰਦੇਸ਼ ਪੰਜਾਬ ਦਾ ਇਹ ਸੈਂਟਰ ਪੁਆਇੰਟ ਹੈ। ਇਸ ਕਰਕੇ ਸਾਡੀ ਬੇਨਤੀ ਹੈ ਕਿ ਸਾਨੂੰ ਵਿਸ਼ਾਲ ਕਾਰਜਕ੍ਰਮ ਕਰਾਉਣ ਵਾਸਤੇ ਇਹ ਵਾਲੀ ਸਾਡੀ ਜੋ ਮੰਗ ਹੈ ਇਹਨੂੰ ਧਿਆਨ 'ਚ ਰੱਖਿਆ ਜਾਏ। ਇਹਦੇ ਨਾਲ ਨਾਲ ਕੱਲੀ ਜ਼ਮੀਨ ਹੀ ਨਹੀਂ, ਇਹਦੇ ਨਾਲ ਸਾਨੂੰ ਉਸਾਰੀ ਵਾਸਤੇ ਫੰਡ ਦਾ ਵੀ ਪ੍ਰਬੰਧ ਕਰਵਾ ਕੇ ਦਿੱਤਾ ਜਾਏ ਸਰਕਾਰ ਦੀ ਤਰਫੋਂ, ਤਾਂ ਜੋ ਕਬੀਰ ਸਾਹਿਬ ਦਾ ਇੱਕ ਵਿਸ਼ਾਲ ਧਾਮ ਬਣੇ ਔਰ ਤੁਸੀਂ ਵੀ ਉੱਥੇ ਸਾਲ 'ਚ ਇੱਕ ਦੋ ਵਾਰੀ ਆਓ ਔਰ ਸੰਗਤ ਨੂੰ ਪਤਾ ਲੱਗੇ ਕਿ ਸਮਾਜ 'ਚ ਸਾਡੀ ਕੋਈ ਹਸਤੀ ਬੈਠੀ ਸੀ ਔਰ ਸਾਡੇ ਵਾਸਤੇ ਕੋਈ ਕੰਮ ਕਰ ਗਈ ਹੈ। ਇਹਨਾਂ ਬੇਨਤੀਆਂ ਦੇ ਨਾਲ ਮੇਰੀ ਮੰਗ ਹੈ, ਤੁਹਾਨੂੰ ਨਿਵੇਦਨ ਹੈ, ਤੁਸੀਂ ਸਟੇਜ ਤੇ ਆਓ, ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰੋ। ਧੰਨ ਕਬੀਰ, ਜੈ ਕਬੀਰ।
ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਸਾਰੇ ਪੰਜਾਬ ਤੋਂ ਸਤਿਗੁਰੂ ਕਬੀਰ ਸਾਹਿਬ ਜੀ ਦੇ ਮੰਦਰਾਂ ਤੋਂ ਬੁਲਾ ਕੇ ਸੁਸਾਇਟੀਆਂ ਨੂੰ ਅੱਜ ਇੱਕ ਬਹੁਤ ਵੱਡਾ ਸੰਤ ਸੰਮੇਲਨ ਕਰਾਇਆ ਜਾ ਰਿਹਾ ਹੈ। ਇਸ ਦੇ ਵਿੱਚ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਜਗਦੀਸ਼ ਦਾਸ ਜੀ ਮਹਾਰਾਜ ਜੀ, ਉਹਦੇ ਨਾਲ ਬਿਹਾਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਅਭੈ ਦਾਸ ਜੀ, ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਸਾਨੂੰ ਆਪਣੇ ਪ੍ਰਵਚਨਾਂ ਰਾਹੀਂ ਕਬੀਰ ਸਾਹਿਬ ਜੀ ਦੇ ਪ੍ਰਚਾਰ ਔਰ ਬਾਣੀ ਬਾਰੇ ਦੱਸਿਆ। ਔਰ ਮੈਂ ਦੇਖ ਰਿਹਾ ਕਿ ਬਹੁਤ ਸਾਰੀਆਂ ਸੰਗਤਾਂ ਅੱਜ ਅੱਜ ਇਸ ਜਗ੍ਹਾ ਦੇ ਉੱਪਰ ਆਈਆਂ ਹਨ ਕਿ ਜੋ ਕਾਰਜਕ੍ਰਮ ਅੱਜ ਦੀ ਸੰਸਥਾ ਨੇ ਕਰਾਇਆ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਰੇ ਪੰਜਾਬ ਤੋਂ ਸਾਥੀਆਂ ਨੂੰ ਬੁਲਾਇਆ ਹੈ। ਇਹ ਜਿਵੇਂ ਇੱਥੇ ਕਾਰਜਕ੍ਰਮ ਹੋਇਆ ਹੈ, ਇਦਾਂ ਦਾ ਹੀ ਕਾਰਜਕ੍ਰਮ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਦੇ ਵਿੱਚ ਵੀ ਹੋਣਾ ਚਾਹੀਦਾ ਹੈ, ਤਾਂ ਕਿ ਜਿੰਨਾ ਵੀ ਮੇਰੇ ਤੋਂ ਪਹਿਲੇ ਜੋ ਕੀਮਤੀ ਲਾਲ ਜੀ ਨੇ ਕਿਹਾ ਹੈ ਕਿ ਜਦ ਤੱਕ ਅਸੀਂ ਆਪਣੀ ਹੋਂਦ, ਆਪਣੀ ਪ੍ਰੈਜ਼ੈਂਸ, ਆਪਣੀ ਸ਼ਕਤੀ ਦਾ ਪ੍ਰਗਟਾਵਾ ਨਹੀਂ ਕਰਾਂਗੇ, ਤਦ ਤੱਕ ਸਾਡੀਆਂ ਕੋਈ ਮੰਗਾਂ ਪੂਰੀਆਂ ਨਹੀਂ ਹੋਣਗੀਆਂ। ਸਾਨੂੰ ਦੱਸਣਾ ਪਏਗਾ ਕਿ ਅਸੀਂ ਵੀ ਪੰਜਾਬ ਦੇ ਵਿੱਚ ਸਾਡਾ ਵੀ ਕੋਈ ਸਥਾਨ ਹੈ, ਸਾਡਾ ਵੀ ਕੋਈ ਰੁਤਬਾ ਹੈ, ਅਸੀਂ ਵੀ ਸਰਕਾਰਾਂ ਬਣਾ ਸਕਦੇ ਹਾਂ, ਸਰਕਾਰਾਂ 'ਚ ਸਹਿਯੋਗ ਕਰ ਸਕਦੇ ਹਾਂ, ਤਾਂ ਕਿ ਲੋਕੀ ਸਾਰੇ ਜੋ ਹੈ ਸਾਡੇ ਕੋਲੋਂ ਆ ਕੇ ਪੁੱਛਣਗੇ, ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਸੋ ਮੇਰੇ ਵੀਰਾਂ ਨੇ, ਰਜਿੰਦਰ ਭਗਤ ਜੀ ਨੇ ਜੋ ਸਾਰਾ ਆਪਣੀ ਕਮੇਟੀ ਦੇ ਨਾਲ ਅੱਜ ਦਾ ਬਹੁਤ ਵੱਡਾ ਸੰਤ ਸੰਮੇਲਨ ਕਰਾਇਆ ਹੈ, ਮੈਂ ਆਪਣੇ ਵੀਰ ਨੂੰ, ਉਹਦੇ ਨਾਲ ਮੇਰਾ ਵੀਰ ਮਦਨ ਸਰਪੰਚ ਜਿਨ੍ਹਾਂ ਨੇ ਮੰਗਾਂ ਦੇ ਬਾਰੇ ਦੱਸਿਆ ਹੈ, ਮੇਰੇ ਵੀ ਮਨ ਦੇ ਵਿੱਚ ਹੈ ਕਿ ਹੁਣ ਕੋਈ ਨਾ ਕੋਈ ਪੰਜਾਬ ਦੇ ਵਿੱਚ ਇੱਕ ਐਸਾ ਸਥਾਨ, ਬਹੁਤ ਵੱਡਾ ਇੱਕ ਧਾਮ ਬਣੇ, ਇੱਕ ਬਹੁਤ ਵੱਡਾ ਜਿੱਥੇ ਜਗ੍ਹਾ ਬਣੇ, ਜਿੱਥੇ ਅਸੀਂ ਸਾਰੇ ਹੀ ਪੰਜਾਬ ਦਾ ਇੱਕ ਮੁੱਖ ਹੈੱਡ ਹੋਵੇ, ਸਾਰੇ ਹੀ ਜਿੱਦਾਂ ਦੂਜੇ ਧਰਮਾਂ ਵਾਲੇ ਇੱਕ ਜਾ ਕੇ ਉੱਥੇ ਜਾਂਦੇ ਨੇ, ਅਸੀਂ ਵੀ ਉੱਥੇ ਹਰ ਸਾਲ ਜਾਈਏ ਕਰੀਏ। ਔਰ ਉਹਦੇ ਬਾਅਦ ਮੇਰੇ ਮਨ ਵਿੱਚ ਵੀ ਇਹੋ ਹੀ ਹੈ ਕਿ ਗੁਰਦਾਸਪੁਰ ਸਾਈਡ ਤੇ ਇਸ ਪਾਸੇ ਕੋਈ ਬਹੁਤ ਵੱਡੀ ਅੱਠ ਦਸ ਕਿੱਲੇ ਜਗ੍ਹਾ ਮਿਲੇ, ਉਹਦਾ ਸਾਰਾ ਸਰਕਾਰ ਵੱਲੋਂ ਉਹ ਬਣਵਾਇਆ ਵੀ ਜਾਵੇ।
ਬੋਲੀਏ ਸਤਿਗੁਰੂ ਕਬੀਰ ਕੀ
ਜੈ। ਧੰਨ ਕਬੀਰ ਧੰਨ ਕਬੀਰ
ਜੈ ਕਬੀਰ, ਜੈ ਕਬੀਰ।
ਸੋ ਸਾਥੀਓ, ਜੋ ਪਿੱਛੇ ਦਿਨੀ ਤੁਸੀਂ ਸਾਰਿਆਂ ਨੇ ਸਾਰੇ ਪੰਜਾਬ ਚੋਂ ਆ ਕੇ ਜਲੰਧਰ ਵੈਸਟ ਵਿੱਚ ਮੇਰੇ ਨਾਲ ਸਹਿਯੋਗ ਕੀਤਾ, ਮੈਨੂੰ ਸਾਰੇ ਸਾਥੀ ਬੈਠੇ ਨਜ਼ਰ ਆ ਰਹੇ ਨੇ, ਮੈਂ ਨਾਵਾਂ ਦੀ ਤਫਸੀਲ ਨਾ ਜਾਂਦਾ ਹੋਇਆ, ਸਾਰਿਆਂ ਨੇ ਆ ਕੇ ਇੱਕ ਇੱਕ ਘਰ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਜਾ ਕੇ ਬੇਨਤੀਆਂ ਕੀਤੀਆਂ। ਮੇਰਾ ਖਿਆਲ ਹੈ ਕਿ ਕੋਈ ਵੀ ਸਾਡਾ ਭਾਈਚਾਰਾ ਐਸਾ ਨਹੀਂ ਜਿੱਥੇ ਜਾ ਕੇ ਇਹਨਾਂ ਨੇ, ਮੇਰੇ ਵੀਰਾਂ ਨੇ ਉਹਨਾਂ ਨੂੰ ਸਹਿਯੋਗ ਕਰਨ ਲਈ ਨਹੀਂ ਕਿਹਾ। ਔਰ ਤੁਸੀਂ ਸਾਰਿਆਂ ਨੇ ਹਿੰਮਤ ਮਾਰ ਕੇ ਦੱਸ ਦਿੱਤਾ ਕਿ ਅਸੀਂ ਵੀ ਪੰਜਾਬ ਦੇ, ਸਾਡੀ ਵੀ ਕੋਈ ਹੋਂਦ ਹੈ, ਸਾਡੀ ਵੀ ਕੋਈ ਸ਼ਕਤੀ ਹੈ। ਸੈਂਤੀ ਹਜ਼ਾਰ ਵੋਟਾਂ ਦੇ ਨਾਲ ਤੁਸੀਂ ਜਿਤਾ ਕੇ ਉਸ ਇਲਾਕੇ ਦੇ ਵਿੱਚ ਇਤਿਹਾਸਕ ਜਿੱਤ ਹਾਸਲ ਕੀਤੀ। ਇਹ ਗੱਲ ਠੀਕ ਹੈ ਕਿ ਬਾਕੀ ਵੀ ਸਮਾਜਾਂ ਨੇ, ਸਾਰੇ ਸਮਾਜ, ਵਾਲਮੀਕੀ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਸਾਰਿਆਂ ਨੇ, ਕ੍ਰਿਸਚਨ ਭਾਈਚਾਰਾ, ਸਾਰਿਆਂ ਨੇ ਸਹਿਯੋਗ ਕੀਤਾ। ਤੁਸੀਂ ਅੱਗੇ ਲੱਗੇ ਤੇ ਤਾਂ ਹੀ ਉਹ ਤੁਹਾਡੇ ਪਿੱਛੇ ਲੱਗੇ। ਜੇ ਤੁਸੀਂ ਅੱਗੇ ਨਾ ਨਾ ਲੱਗਦੇ ਤੇ ਉਹਨਾਂ ਵੀ ਪਿੱਛੇ ਨਹੀਂ ਸੀ ਲੱਗਣਾ। ਤੁਸੀਂ ਦੱਸਿਆ ਕਿ ਅਸੀਂ ਜੋ ਚਾਹੀਏ ਕਰ ਸਕਦੇ ਹਾਂ। ਸਾਥੀਓ, ਕੋਈ ਵੀ ਚੀਜ਼ ਜੋ ਹੈ, ਕਹਿੰਦੇ ਨੇ ਕਿ ਹਿੰਮਤ ਦੇ ਨਾਲ ਮਿਲਦੀ ਹੈ। ਤੁਸੀਂ ਕਾਫੀ ਲੰਬੇ ਸਮੇਂ ਤੋਂ ਅਸੀਂ ਪਿਛੜ ਗਏ ਸੀ, ਤੁਸੀਂ ਦੁਬਾਰਾ ਉਹ ਰੁਤਬਾ ਹਾਸਲ ਕੀਤਾ ਹੈ। ਤੁਹਾਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਬੇਨਤੀ ਕਰਦਾ ਕਿ ਇਹਨੂੰ ਆਪਾਂ ਬਰਕਰਾਰ ਰੱਖਣਾ ਹੈ। ਇਹਦੇ ਨਾਲ ਜਿਵੇਂ ਕੀਮਤੀ ਲਾਲ ਨੇ ਕਿਹਾ ਹੈ, ਸਾਨੂੰ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਕਰਨਾ ਹੈ, ਨਾ ਕਿ ਜੋ ਚੀਜ਼ ਸਾਡੇ ਕੋਲ ਇੱਕ ਹੈਗੀ ਏ ਉਹਨੂੰ ਹੀ ਖਤਮ ਕਰਨ ਦਾ ਪ੍ਰਯਾਸ ਨਹੀਂ ਹੋਣਾ ਚਾਹੀਦਾ। ਇਸ ਕਰਕੇ ਜੋ ਦਸ ਏਕੜ ਜਗ੍ਹਾ, ਅੱਠ ਦਸ ਏਕੜ ਜਗ੍ਹਾ ਕਹੀ ਗਈ ਹੈ, ਮੈਂ ਸਾਥੀਓ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਡੀਸੀ ਸਾਹਿਬਾਨ ਨਾਲ ਮੀਟਿੰਗਾਂ ਕਰ ਰਿਹਾ ਹਾਂ। ਮੈਂ ਗੁਰਦਾਸਪੁਰ ਵੀ ਜ਼ਿਲ੍ਹੇ ਦੇ ਨਾਲ ਮੀਟਿੰਗ ਕਰਾਂਗਾ ਡੀਸੀ ਸਾਹਿਬ ਨਾਲ, ਔਰ ਪਠਾਨਕੋਟ ਵੀ ਕਰਾਂਗਾ। ਜਿੱਥੇ ਜਗ੍ਹਾ ਤੁਹਾਡੇ ਮੁਤਾਬਕ ਮਿਲੇਗੀ, ਉਹ ਜਗ੍ਹਾ ਕਢਾ ਕੇ ਅਸੀਂ ਸਰਕਾਰ ਕੋਲੋਂ ਉਹਨੂੰ ਅਲਾਟ ਵੀ ਕਰਾਵਾਂਗੇ। ਪਹਿਲਾਂ ਜਗ੍ਹਾ ਲੱਭ ਕੇ ਤੁਹਾਡੀ ਸਹਿਮਤੀ ਦੇ ਨਾਲ, ਕਿਉਂਕਿ ਜਗ੍ਹਾ ਉਹੀ ਲੈਣੀ ਹੈ ਜੋ ਤੁਹਾਨੂੰ ਪਸੰਦ ਹੋਵੇ, ਜੋ ਤੁਹਾਡੀ ਸਹਿਮਤੀ ਹੋਵੇ, ਉਹ ਜਗ੍ਹਾ ਲੈ ਕੇ ਤੇ ਸਰਕਾਰ ਨੂੰ ਕਹਿਣਾ ਹੈ ਕਿ ਸਾਨੂੰ ਇਹ ਜਗ੍ਹਾ ਦਿੱਤੀ ਜਾਵੇ, ਅਲਾਟ ਕੀਤੀ ਜਾਵੇ, ਔਰ ਬਾਕੀ ਸਮਾਜ ਵਾਂਗਰ ਸਾਡੇ ਸਮਾਜ ਨੂੰ ਇੱਥੇ ਕੋਈ ਬਹੁਤ ਵੱਡਾ ਕਮਿਊਨਿਟੀ ਹਾਲ ਧਾਮ ਬਣਾ ਕੇ ਦਿੱਤਾ ਜਾਵੇ, ਕਬੀਰ ਸਾਹਿਬ ਜੀ ਦਾ ਬਾਣੀ ਦਾ ਇੱਥੇ ਪ੍ਰਚਾਰ ਹੋਵੇ। ਸੋ ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੀ ਬਹੁਤ ਤੁਹਾਡਾ ਸਤਿਕਾਰ ਕਰਦੇ ਨੇ, ਔਰ ਇਹ ਜੋ ਸਾਨੂੰ ਟਿਕਟ ਮਿਲੀ ਹੈ, ਇਸ ਕਰਕੇ ਮਿਲੀ, ਜਦੋਂ ਉਹਨਾਂ ਨੇ ਸਰਵੇ ਕੀਤਾ, ਉਹਨਾਂ ਕਿਹਾ ਕਿ ਸਾਰਾ ਪੰਜਾਬ ਦਾ ਜੋ ਸਮਾਜ ਹੈ ਭਗਤ ਚੁੰਨੀ ਲਾਲ ਜੀ ਦੇ ਨਾਲ, ਪਰਿਵਾਰ ਨਾਲ ਖੜਾ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਟਿਕਟ ਦੇਵਾਂਗੇ ਤੇ ਬੜੇ ਆਰਾਮ ਨਾਲ ਜਿੱਤ ਸਕਦੀ ਹੈ। ਹੋਰ ਵੀ ਬੜੇ ਲੋਕੀ ਟਿਕਟ ਲੈਣ ਦੇ ਚਾਹਵਾਨ ਸਨ, ਪਰ ਤੁਹਾਡੀ ਸ਼ਕਤੀ ਨੂੰ ਦੇਖਦੇ ਹੋਏ, ਤੁਹਾਡੀ ਤਾਕਤ ਨੂੰ ਦੇਖਦੇ ਹੋਏ ਉਹਨਾਂ ਨੇ, ਪਾਰਟੀ ਨੇ ਭਗਤ ਚੁੰਨੀ ਲਾਲ ਜੀ ਦੇ ਪਰਿਵਾਰ ਨੂੰ ਮੈਨੂੰ ਟਿਕਟ ਦਿੱਤੀ, ਤਾਂ ਕਿ ਉਹਨਾਂ ਨੂੰ ਪਤਾ ਸੀ ਕਿ ਸਾਰਾ ਸਮਾਜ ਇਹਨਾਂ ਦੇ ਨਾਲ ਖੜਾ ਹੈ। ਅਸੀਂ ਜਦੋਂ ਵੀ ਲੋੜ ਪਏ ਸਾਰਿਆਂ ਨੇ ਇਕੱਠੇ ਹੋ ਕੇ ਆਪਣੀ ਕਾਮਯਾਬੀ ਲਈ ਹਮਲਾ ਮਾਰਨਾ ਹੈ। ਜਿਵੇਂ ਕਿਹਾ ਹੈ, ਇੱਕ ਤੋਂ ਦੋ, ਦੋ ਤੋਂ ਚਾਰ ਕਰਨਾ ਹੈ। ਇਸ ਕਰਕੇ ਕਦੇ ਵੀ ਜੋ ਚੀਜ਼ ਬਣੀ ਹੈ, ਬਣੇ ਹੋਏ ਘਰ ਨੂੰ ਅਸੀਂ ਹੋਰ ਸਵਾਰਨਾ ਹੈ, ਉਸ ਦਾ ਨੁਕਸਾਨ ਕਦੇ ਵੀ ਨਹੀਂ ਹੋਣ ਦੇਣਾ। ਸੋ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ, ਜਦੋਂ ਮੈਂ ਆਵਾਂਗਾ ਤੁਹਾਨੂੰ ਦੱਸ ਕੇ ਆਵਾਂਗਾ ਕਿ ਅੱਜ ਮੇਰੀ ਮੀਟਿੰਗ ਡੀਸੀ ਸਾਹਿਬ ਨਾਲ ਗੁਰਦਾਸਪੁਰ 'ਚ ਹੈ, ਅੱਜ ਪਠਾਨਕੋਟ 'ਚ ਹੈ। ਜਿੱਥੇ ਕਹੋਗੇ, ਜਗ੍ਹਾ ਤੁਸੀਂ ਚਾਹੋਗੇ, ਜਿਹੜੀ ਜਗ੍ਹਾ ਅਵੇਲੇਬਲ ਹੋਏਗੀ, ਤੁਹਾਡੀ ਅਪਰੂਵਲ ਦੇ ਨਾਲ ਅਸੀਂ ਦਵਾਵਾਂਗੇ ਔਰ ਉਹਦੇ ਨਾਲ ਬਹੁਤ ਵੱਡਾ ਕਮਿਊਨਿਟੀ ਹਾਲ ਧਾਮ ਬਣੇਗਾ, ਤਾਂ ਕਿ ਅਸੀਂ ਕੱਲ੍ਹ ਨੂੰ ਅਸੀਂ ਉੱਥੇ ਜਾ ਕੇ ਸਾਰੇ ਹੀ ਪੰਜਾਬ ਦੇ ਉੱਥੇ ਇਕੱਠੇ ਹੋ ਕੇ ਆਪਣਾ ਕਾਰਜਕ੍ਰਮ ਕਰ ਸਕੀਏ। ਤੁਹਾਡਾ ਇੱਕ ਵਾਰੀ ਫੇਰ ਸਾਰੇ ਆਏ ਹੋਈ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਇੱਕ ਹੋਰ ਬੇਨਤੀ ਕਿ ਤੁਸੀਂ ਇਦਾਂ ਹੀ ਦੇ ਜੋ ਸਮਾਗਮ ਨੇ, ਇਦਾਂ ਦੇ ਮੇਲੇ ਨੇ, ਇਦਾਂ ਦੇ ਸੰਤ ਸੰਮੇਲਨ ਜੋ ਹੈ, ਅੰਮ੍ਰਿਤਸਰ ਵੀ ਕਰਨਾ ਹੈ, ਲੁਧਿਆਣੇ ਵੀ ਕਰਨਾ ਹੈ, ਜਲੰਧਰ ਵੀ ਕਰਨਾ ਹੈ, ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਜੋ ਅੱਜ ਦਾ ਸੰਮੇਲਨ ਜਿਹੜੇ ਮੇਰੇ ਸਾਥੀਆਂ ਨੇ ਕਰਾਇਆ ਹੈ, ਇਸ ਸੰਸਥਾ ਨੂੰ ਮੈਂ ਕਿਉਂਕਿ ਖਰਚਾ ਆਇਆ ਹੋਣਾ ਦੋ ਲੱਖ ਰੁਪਈਆ ਮੈਂ ਆਪਣੇ ਨੂੰ ਦੇਵਾਂਗਾ, ਤਾਂ ਕਿ ਇਹਨਾਂ ਨੂੰ ਅੱਗੋਂ ਹੋਰ ਹਿੰਮਤ ਮਿਲੇ, ਤਾਂ ਕਿ ਮੇਰੇ ਬੱਚੇ ਨਾ ਮਹਿਸੂਸ ਕਰਨ। ਅਸੀਂ ਇਹਦੇ ਨਾਲ ਖੜੇ ਹਾਂ, ਇਹਦੇ ਨਾਲ ਖੜੇ ਹਾਂ, ਤਾਂ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ। ਅਸੀਂ ਇੱਕ ਦੂਜੇ ਦੇ ਸਹਿਯੋਗੀ ਬਣਨਾ ਹੈ, ਸਾਥੀ ਬਣਨਾ ਹੈ। ਸੋ ਮੈਂ ਹੋਰ ਜਗ੍ਹਾ ਜਿਹੜੇ ਮੰਡਲ ਮੇਰੇ ਭਾਈ ਸਾਹਿਬ ਕਹਿ ਰਹੇ ਸੀ ਨਾ, ਉੱਥੇ ਵੀ ਜਾਵਾਂਗੇ। ਜਿੰਨੇ ਵੀ ਗੁਰੂ ਘਰ ਨੇ, ਜਿੰਨੇ ਵੀ ਸਾਡੇ ਮੰਦਿਰ ਨੇ, ਉਹਨਾਂ ਵਾਸਤੇ ਮੈਂ ਉਹਨਾਂ ਤੇ ਜਾ ਕੇ ਸਾਰਿਆਂ ਨੂੰ ਉਹਨਾਂ ਵਾਸਤੇ ਮੈਂ ਗ੍ਰਾਂਟਾਂ ਅਨਾਉਂਸ ਕਰਾਂਗਾ ਉੱਥੇ ਜਾ ਕੇ। ਇਸ ਕਰਕੇ ਚਿੰਤਾ ਨਾ ਕਰੋ। ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਸਾਰੇ ਦੀਨਾ ਨਗਰ, ਅੰਮ੍ਰਿਤਸਰ, ਲੁਧਿਆਣਾ, ਕੋਈ ਐਸਾ ਸਥਾਨ ਨਹੀਂ, ਬਟਾਲਾ, ਜਿੱਥੇ ਮੇਰਾ ਵੀਰ ਸ਼ੋਕ ਜੀ ਬੈਠੇ ਨੇ, ਸਭ ਜਗ੍ਹਾ ਅਸੀਂ ਗ੍ਰਾਂਟਾਂ ਦਿੱਤੀਆਂ, ਇਹਨਾਂ ਨੂੰ ਦਿੱਤੀ ਜਾਏਗੀ। ਤੁਸੀਂ ਚਿੰਤਾ ਨਾ ਕਰੋ, ਜੋ ਕਹੋਗੇ ਬੈਠ ਕੇ ਅਸੀਂ ਸਭ ਦੇ ਨਾਲ ਸਹਿਯੋਗ ਕਰਾਂਗੇ। ਇੱਕ ਵਾਰੀ ਫੇਰ ਇਕੱਠੇ ਹੋ ਕੇ ਇਦਾਂ ਹੀ ਹਿੰਮਤ ਨਾਲ ਤੁਸੀਂ ਕਰਨਾ ਹੈ। ਇਸ ਲੜੀ ਨੂੰ, ਇਹ ਜੋ ਅੱਜ ਸ਼ੁਰੂਆਤ ਕੀਤੀ ਹੈ, ਬਹੁਤ ਅੱਛੀ ਸ਼ੁਰੂਆਤ ਹੈ। ਕਿਰਪਾ ਕਰਕੇ ਇਹਨੂੰ ਅੱਗੇ ਵਧਾਓ, ਇਹਨੂੰ ਜਲੰਧਰ ਵੀ ਲੈ ਕੇ ਜਾਓ, ਅੰਮ੍ਰਿਤਸਰ ਵੀ ਲੈ ਕੇ ਜਾਓ, ਲੁਧਿਆਣੇ ਵੀ ਲੈ ਕੇ ਜਾਓ ਤੇ ਗੁਰਦਾਸਪੁਰ ਜਾਂ ਹੋਰ ਜਗ੍ਹਾ ਜਿੱਥੇ ਸਾਡੇ ਸਾਥੀ ਹੈਗੇ ਨੇ ਕਰੋ। ਮੈਂ ਤੁਹਾਡੇ ਨਾਲ ਖੜਾ ਹਾਂ, ਤੁਹਾਡਾ ਪੂਰਾ ਸਹਿਯੋਗ ਕਰਾਂਗਾ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਮੈਂ ਨਹੀਂ ਆਉਣ ਦੇਵਾਂਗਾ। ਬਹੁਤ ਬਹੁਤ ਧੰਨਵਾਦ। ਜੈ ਕਬੀਰ।